ਬੱਚਿਆਂ ਨਾਲ ਨਾਰਾਜ਼ ਵੀ ਹੁੰਨੇ ਆਂ, ਸਹੀ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਵੀ ਬੱਚਿਓ, ਆਹ ਗਲਤ ਹੈ, ਇਹਨੂੰ ਕੰਟਰੋਲ ਕਰੋ, ਇਹ ਚੰਗਾ ਨਹੀਂ ਲੱਗਦਾ। ਕਾਰਨ ਕੀ ਹੈ? ਅਸੀਂ ਕੁਝ ਐਸੇ ਯੁੱਗ ਵੇਖੇ ਨੇ, ਕੁਝ ਐਸਾ ਸਮਾਂ ਵੇਖਿਆ ਜਿਸ ਸਮੇਂ ਦੇ ਵਿੱਚ ਲੋਕਾਂ ਦੇ ਘਰਾਂ ਤੇ ਕੰਧਾਂ ਨਹੀਂ ਸੀ ਹੁੰਦੀਆਂ। ਕਦੀ ਕਿਸੇ ਦੀ ਕੰਧ ਨਹੀਂ ਸੀ ਹੁੰਦੀ, ਕੋਈ ਟਾਵਾਂ ਹੀ ਘਰ ਸੀ ਜਿਨ੍ਹਾਂ ਦੇ ਕੰਧ ਹੁੰਦੀ ਸੀ, ਨਹੀਂ ਤਾਂ ਇੱਕ ਦੋ ਕਮਰੇ ਹੁੰਦੇ ਸੀ। ਉਹਨਾਂ ਦੇ ਵਿਹੜੇ 'ਚ ਕੌਣ ਬੈਠਾ, ਚਾਚੀ ਸਾਡੀ ਰੋਟੀ ਬਣਾ ਰਹੀ ਹੈ, ਤਾਈ ਰੋਟੀ ਬਣਾ ਰਹੀ ਹੈ, ਤਾਇਆ ਮੰਜੇ ਤੇ ਬੈਠਾ, ਤਾਏ ਦਾ ਮੁੰਡਾ ਕੋਲੇ ਬੰਟੇ ਖੇਡਦਾ। ਇਹ ਅਸੀਂ ਤੁਰੇ ਜਾਂਦੇ ਸੜਕਾਂ ਤੋਂ, ਆਪਦੀਆਂ ਗਲੀਆਂ ਤੋਂ ਲੋਕਾਂ ਦੇ ਘਰਾਂ 'ਚ ਵੇਖਦੇ ਰਹੇ ਹਾਂ। ਫਿਰ ਕਿਸੇ ਨੇ ਕੋਈ ਟਾਵੀਂ, ਕਿਸੇ ਨੇ ਜਿਹੜੀਆਂ ਕਪਾਹ ਦੀਆਂ ਛਿੱਟੀਆਂ ਹੁੰਦੀਆਂ ਸੀ, ਉਹਨਾਂ ਦੀ ਥੋੜ੍ਹੀ ਜਿਹੀ ਬਾੜ ਕਰਨ ਲੱਗ ਪਏ, ਕਿਉਂਕਿ ਜਿਹੜਾ ਸਮਾਂ ਸੀ ਬਦਲਦਾ ਗਿਆ। ਫਿਰ ਹੌਲੀ ਹੌਲੀ ਲੋਕ ਤੂਤ ਦੀਆਂ ਸਿੱਟੀਆਂ ਲੈ ਲੈਣੀਆਂ ਜਾਂ ਕਪਾਹ ਦੀਆਂ ਲੈ ਲੈਣੀਆਂ, ਕੋਈ ਢਿੰਜਣ ਲੈ ਲੈਣਾ, ਉਹਨਾਂ ਥੋੜ੍ਹੀ ਜਿਹੀ ਮਿੱਟੀ 'ਚ ਗੱਡ ਕੇ ਬਾੜ ਜਿਹੀ ਪੜਦਾ ਜਿਹਾ ਕਰ ਲੈਣਾ ਤਾਂ ਦਰਵਾਜ਼ਾ ਫੇਰ ਨਹੀਂ ਸੀ ਹੁੰਦਾ। ਇੰਨੀ ਮੋਹਮਾ, ਇੰਨਾ ਪਿਆਰ, ਇੰਨਾ ਏਕਾ, ਜਿਹਦੇ ਘਰ ਦੀ ਮਰਜ਼ੀ ਤੁਰੇ ਫਿਰਦੇ ਸੀ। ਤੁਹਾਨੂੰ ਤੁਹਾਡਾ ਚਾਚਾ ਤਾਇਆ, ਆਸੇ ਆਂਢ ਗੁਆਂਢ ਸਾਰੇ ਪਿੰਡ ਦੇ ਕੰਮਕਾਜ ਕਰਦੇ ਦਿਸਦੇ ਸੀ ਤੇ ਤੁਸੀਂ ਆਪਣੇ ਅੱਖੀਂ ਵੇਖਦੇ ਸੀ। ਇਹ ਇੱਕ ਮੋਹਮਾ, ਇੱਕ ਇਮਾਨਦਾਰੀ ਤੇ ਇਨਸਾਨੀਅਤ ਸੀ। ਤੇ ਸਾਰਾ ਟੱਬਰ ਜਿਹੜਾ ਵਿਹੜੇ 'ਚ ਸੁੱਤਾ ਪਿਆ, ਤੁਸੀਂ ਰਾਤ ਨੂੰ ਸੱਤ ਕੁ ਵਜੇ ਮੰਜੇ ਡਹਿੰਦੇ ਵੇਖਦੇ ਸੀ, ਕਿਉਂਕਿ ਕਿਸੇ ਦੇ ਘਰ ਦੀ ਬਲਗਣ ਹੀ ਨਹੀਂ ਸੀ, ਕੰਧ ਹੀ ਨਹੀਂ ਸੀ। ਫਿਰ ਉਸ ਤੋਂ ਬਾਅਦ ਲੋਕਾਂ ਨੇ ਬਲਗਣਾਂ ਸ਼ੁਰੂ ਕਰਤੀਆਂ। ਫਿਰ ਦਰਵਾਜ਼ਿਆਂ ਦੇ ਲਈ ਉਹਨਾਂ ਨੇ ਇੱਕ ਰਾਹ ਛੱਡ ਲਿਆ ਵੀ ਇੱਥੇ ਦਰਵਾਜ਼ਾ ਲੱਗ ਸਕਦਾ, ਪਰ ਦਰਵਾਜ਼ਾ ਨਹੀਂ ਸੀ ਲੱਗਾ। ਉਹਨਾਂ ਨੇ ਛੇ ਕੁ ਫੁੱਟ ਦਾ, ਚਾਰ ਪੰਜ ਫੁੱਟ ਦਾ ਚੌੜਾ ਇੱਕ ਰਾਹ ਛੱਡ ਲੈਣਾ, ਆਸੇ-ਪਾਸੇ ਕੱਚੀ ਮਿੱਟੀ ਦੀ ਕੰਧ ਜਾਂ ਪੱਕੀ ਬਣਾ ਲੈਣੀ। ਤਾਂ ਫਿਰ ਲੋਕਾਂ ਨੇ ਦਰਵਾਜ਼ੇ ਨਹੀਂ ਸੀ ਲਾਏ। ਫਿਰ ਇੰਨੀ ਮੋਹਮਾ ਸੀ। ਸਮਾਂ ਬਦਲ ਗਿਆ, ਦਰਵਾਜ਼ਿਆਂ ਤੱਕ ਆ ਗਿਆ। ਅੱਜ ਲੋਹੇ ਦੇ ਗੇਟ ਲਾ ਦਿੱਤੇ ਨੇ, ਅੱਜ ਕੈਮਰੇ ਲੱਗੇ ਨੇ ਘਰ ਘਰ ਦੇ ਵਿੱਚ ਵੀ ਕੌਣ ਚੋਰੀ ਕਰਨ ਆ ਗਿਆ, ਕੌਣ ਸਾਡੇ ਕੋਲ ਦੀ ਲੰਘਿਆ। ਸੋ ਅਸੀਂ ਐਸੇ ਸਮੇਂ ਵੇਖੇ ਨੇ, ਜਿਹੜਾ ਇੱਕ ਸਮਾਂ ਬਗੈਰ ਕੰਧਾਂ ਤੋਂ ਸੀ ਤੇ ਇੱਕ ਅੱਜ ਜਿਹੜੇ ਆ ਕੈਮਰੇ ਲਾਉਂਦੇ ਨੇ ਇਹ ਸਮਾਂ। ਸੋ ਦੋ ਸਮੇਂ ਵੇਖੇ ਨੇ, ਕਿਉਂਕਿ ਅਸੀਂ ਉਹ ਸਮੇਂ ਦੇ ਨਾਲ ਕੰਪੇਅਰ ਕਰਦੇ ਹਾਂ ਤੇ ਸਾਨੂੰ ਕਈ ਵਾਰੀ ਕੁਝ ਲੋਕਾਂ ਨੂੰ ਲੱਗਦਾ ਵੀ ਖਰੇ ਅਸੀਂ ਗਲਤ ਹਾਂ। ਅਸੀਂ ਗਲਤ ਨਹੀਂ ਹਾਂ। ਅਸੀਂ ਸਮੇਂ ਉਹ ਵੇਖੇ ਨੇ ਜਿਸ ਸਮੇਂ 'ਚ ਇਨਸਾਨੀਅਤ, ਲੋਕ ਇੱਕ ਦੂਜੇ ਨਾਲ ਪ੍ਰੋਮਿਸ ਕਰਦੇ ਸੀ, ਲੋਕ ਇੱਕ ਦੂਜੇ ਨਾਲ ਵਾਅਦਾ ਕਰਦੇ ਸੀ ਤੇ ਪਿਆਰ ਦੀ ਜ਼ਿੰਦਗੀ ਕੱਢਦੇ ਸੀ। ਇਸ ਕਰਕੇ ਅਸੀਂ ਉਹ ਸਮਾਂ ਲੈ ਕੇ ਸੋਚਦੇ, ਜਦੋਂ ਅੱਜ ਦਾ ਸਮਾਂ ਵੇਖਦੇ ਹਾਂ ਤੇ ਸਾਨੂੰ ਸਾਰਾ ਕੁਝ ਕਰਪਟ ਲੱਗਦਾ, ਟੁੱਟਾ ਭੱਜਾ ਲੱਗਦਾ, ਮੋਹਮਾ ਖਤਮ ਹੋ ਗਈ ਹੈ, ਮਤਲਬ ਖੋਰ ਜਿਹਾ ਦੁਨੀਆ ਹੋ ਗਈ, ਸੈਲਫਿਸ਼, ਆਪੋ ਆਪਣੇ ਕੰਮਾਂ 'ਚ ਭੱਜੇ ਫਿਰਦੇ ਨੇ ਤੇ ਪੱਲੇ ਕਿਸੇ ਦੇ ਕੁਛ ਨਹੀਂ ਪੈ ਰਿਹਾ। ਇਸ ਕਰਕੇ ਸਾਨੂੰ ਅਸੀਂ ਦੋ ਸਮੇਂ ਵੇਖੇ ਤੇ ਤਾਂ ਅਸੀਂ ਬੱਚਿਆਂ ਦੇ ਥੋੜ੍ਹੇ ਜਿਹਾ ਕਈ ਵਾਰੀ ਉੱਨੀ ਇੱਕੀ ਨਾ ਕਰਦੇ ਹਾਂ ਵੀ ਬੱਚਿਓ।